ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਬੜੇ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਸਤਿਗੁਰੂ ਮਹਾਰਾਜ ਦੇ ਚਰਨ ਕਮਲਾਂ ਦੇ ਵਿੱਚ ਜੁੜ ਮਿਲ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ ਭਾਈ। ਬੜੇ ਪ੍ਰੇਮ ਸਤਿਕਾਰ ਸਹਿਤ ਆਪ ਜੀ ਸਤਿਗੁਰਾਂ ਦੇ ਬਚਨ ਬਿਲਾਸ ਸਰਵਣ ਕਰ ਰਹੇ ਹੋ ਭਾਈ। ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬਿਤਾਇਆ ਹੋਇਆ ਇਹ ਸਮਾਂ, ਇਹ ਸਿਮਰਨ ਦੀਆਂ ਘੜੀਆਂ, ਸਿਮਰਨ ਦੇ ਪਲ ਲੇਖੇ ਵਿੱਚ ਪੈ ਜਾਣੇ ਨੇ ਭਾਈ। ਹੋਰ ਕੁਝ ਵੀ ਇਸ ਦੁਨੀਆ ਦਾ ਆਪਣੇ ਨਾਲ ਨਹੀਂ ਜਾਣਾ, ਨਾ ਧੀਆਂ, ਨਾ ਪੁੱਤਰ, ਨਾ ਧਨ ਦੌਲਤ ਦੌਲਤ ਜ਼ਮੀਨ ਜਾਇਦਾਦਾਂ, ਕੁਛ ਵੀ ਆਪਣੇ ਨਾਲ ਨਹੀਂ ਜਾਣਾ। ਜਾਣਾ ਕੀ ਹੈ? ਇਹ ਜਪਿਆ ਹੋਇਆ ਨਾਮ, ਇਹ ਸਤ ਸੰਗਤ ਦੀਆਂ ਘੜੀਆਂ ਜੋ ਆਪ ਜੀ ਇਸ ਵੇਲੇ ਆਪਣੇ ਸ਼ੁਭ ਕਰਮਾਂ ਦੇ ਵਿੱਚ ਦਰਜ ਕਰਵਾ ਰਹੇ ਹੋ। ਇਹ ਪਲ ਇਹ ਸਾਡੇ ਨਾਲ ਜਾਣੇ ਨੇ ਜੋ ਆਪਾਂ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੈਠ ਕੇ ਸਤਿਗੁਰਾਂ ਦੇ ਬਚਨ ਸੁਣ ਕੇ ਬਤੀਤ ਕਰ ਰਹੇ ਹਾਂ। ਇਹ ਸਮਾਂ ਲੇਖੇ ਵਿੱਚ ਲੱਗ ਜਾਣਾ ਹੈ ਭਾਈ। ਜਦੋਂ ਧਰਮਰਾਜ ਨੇ ਆਪਣੀ ਪੱਤਰੀ ਖੋਲ੍ਹਣੀ ਹੈ ਤੇ ਸਾਰੇ ਕਰਮਾਂ ਦੇ ਵਿੱਚ ਇਹ ਸਮਾਂ ਜੋ ਬਿਤਾਇਆ ਹੋਇਆ ਹੈ, ਇਹ ਪੁੰਨ ਫਲ ਆਪਣੇ ਨੋਟ ਹੋ ਜਾਣੇ ਨੇ ਭਾਈ। ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਘੜੀਆਂ ਆਪਾਂ ਨੂੰ ਬਖਸ਼ਿਸ਼ ਕੀਤੀਆਂ ਨੇ ਭਾਈ। ਇਸੇ ਤਰ੍ਹਾਂ ਦੀ ਇੱਕ ਵਾਰਤਾ ਆਉਂਦੀ ਹੈ। ਇੱਕ ਸੇਠ ਵਪਾਰ ਦੇ ਸਿਲਸਿਲੇ ਦੇ ਵਿੱਚ ਬਾਹਰ ਗਿਆ ਹੋਇਆ ਹੁੰਦਾ ਹੈ, ਪੰਦਰਾਂ ਵੀਹ ਦਿਨ, ਇੱਕ ਮਹੀਨਾ ਲੱਗ ਜਾਂਦਾ ਹੈ ਬਾਹਰ ਵਪਾਰ ਦੇ ਕੰਮਾਂ ਕਾਰਾਂ ਦੇ ਵਿੱਚ। ਤੇ ਜਦ ਵਾਪਸ ਆ ਰਿਹਾ ਹੈ, ਟੁਰਿਆ ਆ ਰਿਹਾ ਹੈ ਆਪਣੇ ਘਰ ਵੱਲ ਨੂੰ, ਕੀ ਹੋਇਆ, ਰਸਤੇ ਦੇ ਵਿੱਚ ਸ਼ਾਮਾਂ ਪੈ ਗਈਆਂ ਨੇ, ਇੱਕ ਨਗਰ ਦੇ ਵਿੱਚ ਪਹੁੰਚ ਜਾਂਦਾ ਹੈ। ਸੋਚਿਆ ਕਿ ਸ਼ਾਮਾਂ ਹੋ ਗਈਆਂ ਨੇ, ਰਾਤ ਪੈਣ ਵਾਲੀ ਹੈ, ਅੱਗੇ ਰਸਤਾ ਜੰਗਲ ਦਾ ਹੈ, ਮਤਾਂ ਜੰਗਲੀ ਜੀਵ ਕੋਈ ਨੁਕਸਾਨ ਕਰ ਦੇਵੇ, ਚੋਰ ਡਾਕੂ, ਮੇਰੇ ਕੋਲ ਮਾਇਆ ਹੈ, ਕਿਧਰੇ ਲੁੱਟ ਨਾ ਲੈਣ, ਹੋਵੇ ਨਾ ਤਾਂ ਇਸ ਨਗਰ ਦੇ ਵਿੱਚੋਂ ਮੈਂ ਕਿਸੇ ਨੂੰ ਆਪਣੇ ਨਾਲ ਲੈ ਚੱਲਾਂ।
ਮਜ਼ਦੂਰੀ ਤੇ ਕਿਸੇ ਨੂੰ ਆਪਣੇ ਨਾਲ ਲੈ ਚੱਲਾਂ ਜੋ ਮੈਨੂੰ ਇਹ ਜੰਗਲ ਦਾ ਰਸਤਾ ਪਾਰ ਕਰਵਾ ਦੇਵੇ। ਨਗਰ ਦੇ ਵਿੱਚ ਟੁਰਿਆ ਫਿਰਦਾ ਹੈ, ਨੌਜਵਾਨਾਂ ਨੂੰ ਪੁੱਛਦਾ ਹੈ, ਭਾਈ ਮੈਨੂੰ ਇਹ ਜੰਗਲ ਅੱਜ ਪਾਰ ਕਰਵਾ ਦੇਵੋ ਤੇ ਮੈਂ ਆਪ ਨੂੰ ਬਣਦੀ ਮਜ਼ਦੂਰੀ ਦੇ ਦੇਵਾਂਗਾ। ਮੇਰੇ ਨਾਲ ਕੋਈ ਜਾਣਾ ਜਾ ਕੇ ਇਹ ਜੰਗਲ ਪਾਰ ਕਰਵਾ ਦੇਵੋ। ਇਸ ਜੰਗਲ ਦੇ ਵਿੱਚ ਬੜੇ ਜੰਗਲੀ ਜਾਨਵਰ ਨੇ ਤੇ ਮੈਨੂੰ ਇਕੱਲੇ ਨੂੰ ਡਰ ਲੱਗਦਾ ਹੈ ਭਾਈ। ਮੈਂ ਆਪਣੇ ਘਰ ਅਗਲੇ ਪਿੰਡ ਵਿੱਚ ਜਾਣਾ ਹੈ, ਜੰਗਲ ਤੋਂ ਪਾਰਲੇ ਪਾਸੇ ਮੇਰਾ ਪਿੰਡ ਹੈ। ਕੋਈ ਰਾਤ ਨੂੰ ਟੁਰਨ ਲਈ ਨਾ ਤਿਆਰ ਹੋਇਆ ਤੇ ਲੋਕਾਂ ਨੇ ਇਸ ਸੇਠ ਨੂੰ ਇੱਕ ਸਾਧੂ ਦੀ ਦੱਸ ਪਾ ਦਿੱਤੀ ਜੋ ਨਗਰ ਦੇ ਬਾਹਰ-ਬਾਹਰ ਕੁੱਲੀ ਪਾ ਕੇ ਬੈਠਾ ਹੋਇਆ ਹੈ। ਕਹਿਣ ਲੱਗੇ, ਉਹ ਸਾਧੂ ਦਾ ਅੱਗੇ ਪਿੱਛੇ ਕੋਈ ਨਹੀਂ ਤੇ ਸਭਨਾਂ ਦੀ ਮਦਦ ਕਰਦਾ ਹੈ, ਸਭਨਾਂ ਦੀ ਸਹਾਇਤਾ ਕਰਦਾ ਹੈ ਤੇ ਤੁਸੀਂ ਉਸ ਨੂੰ ਆਪਣੇ ਨਾਲ ਲੈ ਜਾਵੋ। ਇਹ ਸੇਠ ਜਾ ਪਹੁੰਚਦਾ ਹੈ ਉਸ ਸਾਧੂ ਦੀ ਕੁੱਲੀ ਦੇ ਵਿੱਚ, ਸਤਿਕਾਰ ਸਹਿਤ ਪ੍ਰਣਾਮ ਕਰਦਾ ਹੈ। ਕਹਿਣ ਲੱਗਿਆ, ਬਾਬਾ ਜੀ ਆਹ ਸ਼ਾਮਾਂ ਪੈ ਗਈਆਂ ਨੇ ਤੇ ਮੈਂ ਜੰਗਲ ਪਾਰਲੇ ਪਿੰਡ ਜਾਣਾ ਹੈ। ਜੰਗਲ ਦੇ ਵਿੱਚ ਬੜੇ ਜਾਨਵਰ ਨੇ, ਖੂੰਖਾਰ ਜਾਨਵਰ ਨੇ ਤੇ ਮੈਨੂੰ ਬੜਾ ਡਰ ਲੱਗ ਰਿਹਾ ਹੈ ਤੇ ਆਪ ਜੀ ਕਿਰਪਾ ਕਰਕੇ ਮੇਰੇ ਨਾਲ ਇਹ ਜੰਗਲ ਦਾ ਰਸਤਾ ਪਾਰ ਕਰਵਾ ਦੇਵੋ, ਆਪ ਜੀਆਂ ਦਾ ਬੜਾ ਧੰਨਵਾਦ ਹੋਵੇਗਾ। ਉਹ ਸਾਧੂ ਕਹਿਣ ਲੱਗਿਆ, ਕੋਈ ਗੱਲ ਨਹੀਂ ਭਾਈ, ਤੇਰੇ ਨਾਲ ਤਾਂ ਮੈਂ ਚੱਲ ਵੜਦਾ ਹਾਂ ਤੇ ਪਰ ਇਸ ਤਰ੍ਹਾਂ ਕਰੋ, ਆਹ ਪ੍ਰਸ਼ਾਦਾ ਛਕ ਲਵੋ, ਪ੍ਰਸ਼ਾਦਾ ਛਕ ਲਈਏ ਤੇ ਫਿਰ ਚੱਲਦੇ ਹਾਂ। ਦੋ ਪ੍ਰਸ਼ਾਦੇ ਨੇ ਸਾਧੂ ਦੇ ਕੋਲ, ਇੱਕ ਪ੍ਰਸ਼ਾਦਾ ਆਪ ਛਕ ਲੈਂਦਾ ਹੈ ਤੇ ਇੱਕ ਇਸ ਸੇਠ ਨੂੰ ਦੇ ਦਿੰਦਾ ਹੈ। ਪ੍ਰਸ਼ਾਦੇ ਛਕ ਕੇ ਤੇ ਤੁਰਨ ਲੱਗਦੇ ਨੇ ਦੋਵੇਂ ਜਾਣੇ ਤੇ ਸਾਧੂ ਆਵਾਜ਼ ਮਾਰ ਲੈਂਦਾ ਹੈ, ਸੇਠ ਜੀ ਮੈਂ ਤੁਹਾਡੇ ਨਾਲ ਚੱਲ ਤਾਂ ਰਿਹਾ ਹਾਂ, ਪਰ ਇਹ ਮੇਰਾ ਸਮਾਂ ਜੋ ਹੈ ਇਹ ਬੰਦਗੀ ਦਾ ਸਮਾਂ ਹੈ। ਮੈਂ ਪਰਮੇਸ਼ਰ ਦੇ ਗੁਣ ਗਾਉਣੇ ਕਰਨੇ ਨੇ, ਜਾਪ ਕਰਨਾ ਹੈ, ਉਹ ਪਰਮੇਸ਼ਰ ਦੀ ਯਾਦ ਦੇ ਵਿੱਚ ਸਮਾਂ ਬਿਤਾਉਣਾ ਹੈ ਤੇ ਇਹ ਸਮਾਂ ਤੁਹਾਡੇ ਨਾਲ ਲੰਘ ਜਾਣਾ ਹੈ। ਤੁਹਾਡੇ ਨਾਲ ਜਾਣ ਦੀ ਇਹ ਸ਼ਰਤ ਹੈ ਕਿ ਜਾਂ ਤਾਂ ਤੁਸੀਂ ਮੈਨੂੰ ਉਸ ਪਰਮੇਸ਼ਰ ਦੇ ਗੁਣ ਗਾਣੇ ਗੁਣ ਗਾਉਣੇ ਕਰਕੇ ਸੁਣਾਉਣੇ ਨੇ ਤੇ ਜਾਂ ਫਿਰ ਮੈਂ ਉਸ ਪਰਮੇਸ਼ਰ ਦੀਆਂ ਗੱਲਾਂ ਕਰਦਾ ਹਾਂ ਤੇ ਆਪ ਜੀਆਂ ਨੇ ਸਰਵਣ ਕਰਨੀਆਂ ਨੇ। ਇਸ ਤਰ੍ਹਾਂ ਆਪਣਾ ਸਮਾਂ ਵੀ ਬਤੀਤ ਹੋ ਜਾਵੇਗਾ ਤੇ ਨਾਲੇ ਉਸ ਪਰਮੇਸ਼ਰ ਦੇ ਲੇਖੇ ਲੱਗ ਜਾਵੇਗਾ, ਆਪਣਾ ਸਮਾਂ ਉਸ ਦੀ ਯਾਦ ਵਿੱਚ ਬੀਤੇਗਾ। ਉਹ ਸੇਠ ਕਹਿਣ ਲੱਗਾ, ਮਹਾਰਾਜ ਮੈਂ ਇੱਕ ਦੁਨਿਆਵੀ ਸ਼ਾਹੂਕਾਰ ਆਦਮੀ ਹਾਂ, ਮੈਨੂੰ ਇਹ ਭਜਨ ਬੰਦਗੀ ਨਹੀਂ ਕਰਨੀ ਆਉਂਦੀ ਤੇ ਕਿਰਪਾ ਕਰਕੇ ਤੁਸੀਂ ਹੀ ਮੈਨੂੰ ਉਸ ਪਰਮੇਸ਼ਰ ਦੇ ਬਚਨ ਬੋਲ ਕੇ ਸੁਣਾਓ ਤੇ ਮੈਂ ਸਰਵਣ ਕਰਦਾ ਹਾਂ। ਸਾਧੂ ਕਹਿਣ ਲੱਗਾ, ਠੀਕ ਹੈ ਭਾਈ।
ਅਤੇ ਉਸ ਪਰਮੇਸ਼ਰ ਦੇ ਗੁਣ ਗਾਉਂਦੇ ਨੇ। ਰਸਤੇ ਦੇ ਵਿੱਚ ਜਾਂਦਿਆਂ ਸਾਧੂ ਉਸ ਪਰਮੇਸ਼ਰ ਦੇ ਨਾਮ ਦੀਆਂ ਗੱਲਾਂ ਉਸ ਸੇਠ ਨੂੰ ਸੁਣਾਈ ਜਾ ਰਿਹਾ ਹੈ। ਸੇਠ ਬੜੇ ਧਿਆਨ ਦੇ ਨਾਲ ਸਾਧੂ ਦੀਆਂ ਗੱਲਾਂ ਸੁਣੀ ਜਾ ਰਿਹਾ ਹੈ ਤੇ ਨਾਲ ਨਾਲ ਹੁੰਗਾਰਾ ਵੀ ਭਰਦਾ ਜਾ ਰਿਹਾ ਹੈ। ਸਮਾਂ ਬਤੀਤ ਹੋਇਆ ਤੇ ਜੰਗਲ ਪਾਰ ਸੇਠ ਦੇ ਘਰ ਪਹੁੰਚ ਜਾਂਦੇ ਨੇ। ਸੇਠ ਦੇ ਪਿੰਡ ਵਿੱਚ ਇਹ ਸਾਧੂ ਤੇ ਸੇਠ ਦੋਵੇਂ ਜਾਣੇ ਘਰ ਪਹੁੰਚ ਜਾਂਦੇ ਨੇ। ਘਰ ਪਹੁੰਚ ਕੇ ਸੇਠ ਨੇ ਸੁੱਖ ਦਾ ਸਾਹ ਲਿਆ ਤੇ ਆਖਣ ਲੱਗਿਆ, ਮਹਾਰਾਜ, ਆਪ ਜੀਆਂ ਨੇ ਬੜਾ ਮੇਰੇ ਤੇ ਉਪਕਾਰ ਕੀਤਾ ਹੈ ਜੋ ਮੈਨੂੰ ਇਹ ਰਸਤਾ ਪਾਰ ਕਰਵਾਇਆ ਹੈ। ਹੁਣ ਆਪ ਜੀ ਕਿਰਪਾ ਕਰੋ, ਪ੍ਰਸ਼ਾਦਾ ਪਾਣੀ ਛਕ ਕੇ ਜਾਇਓ। ਉਹ ਸਾਧੂ ਕਹਿਣ ਲੱਗਿਆ, ਨਹੀਂ ਭਾਈ, ਸਾਧੂ ਇੱਕ ਥਾਂ ਤੇ ਨਹੀਂ ਰੁਕਦੇ, ਸਾਡਾ ਕੰਮ ਹੈ ਪਰਮੇਸ਼ਰ ਦੀ ਬੰਦਗੀ ਕਰਨੀ। ਹੁਣ ਮੈਂ ਵਾਪਸ ਆਪਣੇ ਘਰ ਜਾਣਾ ਹਾਂ ਤੇ ਤੁਸੀਂ ਆਰਾਮ ਕਰੋ। ਉਹ ਸੇਠ ਵਾਪਸ ਪਰਤਣ ਲੱਗਦਾ ਹੈ ਤੇ ਸਾਧੂ ਫਿਰ ਆਵਾਜ਼ ਮਾਰ ਲੈਂਦਾ ਹੈ, ਸੇਠ ਜੀ, ਕੁਝ ਪਲ ਹੋਰ ਰੁਕ ਜਾਵੋ, ਮੈਂ ਆਪ ਜੀਆਂ ਦੇ ਨਾਲ ਇੱਕ ਵਿਚਾਰ ਕਰਨੀ ਹੈ। ਉਹ ਸੇਠ ਥੱਕ ਟੁੱਟਿਆ ਹੈ ਸਫ਼ਰ ਦਾ, ਥੱਕਿਆ ਹੋਇਆ ਹੈ, ਸਰੀਰ ਅੰਗ ਅੰਗ ਦੁਖੀ ਜਾ ਰਿਹਾ ਹੈ। ਕਹਿਣ ਲੱਗਿਆ, ਸਾਧੂ ਨੇ ਕੁਝ ਮੰਗਣਾ ਹੋਣਾ ਹੈ, ਰੁਕ ਜਾਂਦਾ ਹੈ। ਇਹ ਸਾਧੂ ਕਹਿਣ ਲੱਗਿਆ, ਸੇਠ ਜੀ, ਅੱਜ ਤੋਂ ਅੱਠਵੇਂ ਦਿਨ ਤੁਸੀਂ ਅਕਾਲ ਚਲਾਣਾ ਕਰ ਜਾਣਾ ਹੈ। ਇਹ ਪੰਜ ਚਾਰ ਦਿਨ ਨੇ ਤੁਹਾਡੇ ਕੋਲ, ਉਸ ਪਰਮੇਸ਼ਰ ਦੀ ਬੰਦਗੀ ਕਰ ਲਵੋ। ਅੱਜ ਤੋਂ ਅੱਠਵੇਂ ਦਿਨ ਤੁਸੀਂ ਇਹ ਦੁਨੀਆ ਛੱਡ ਕੇ ਚਲੇ ਜਾਣਾ ਹੈ। ਸੇਠ ਨੇ ਕੋਈ ਧਿਆਨ ਨਾ ਦਿੱਤਾ, ਕਿਹਾ ਹੈ, ਸਾਧੂ ਕੋਈ ਪੈਸੇ ਮੰਗਣ ਦੀ ਕੋਈ ਮੇਰੇ ਤੋਂ ਮੰਗ ਮੰਗੇਗਾ ਹੁਣ ਉਪਾਅ ਕਰਨ ਲਈ, ਇਹ ਗੱਲਾਂ ਬਣਾਈ ਜਾ ਰਿਹਾ ਹੈ। ਸੇਠ ਨੇ ਆਖਿਆ, ਚਲੋ ਕੋਈ ਗੱਲ ਨਹੀਂ ਮਹਾਰਾਜ, ਅੱਠਵੇਂ ਦਿਨ ਦੀ ਅੱਠਾਂ ਦਿਨਾਂ ਨੂੰ ਵੇਖ ਲਵਾਂਗੇ ਕੀ ਹੁੰਦਾ ਹੈ। ਪਹਿਲਾਂ ਤੁਸੀਂ ਮੈਨੂੰ ਇਸ ਤਰ੍ਹਾਂ ਦੱਸੋ ਕਿ ਤੁਸੀਂ ਮੇਰੀ ਮੌਤ ਦਾ ਅੰਦਾਜ਼ਾ ਲਗਾ ਲਿਆ ਹੈ ਤੇ ਤੁਹਾਨੂੰ ਇਹ ਵੀ ਪਤਾ ਹੈ ਤੁਸੀਂ ਕਦੋਂ ਮਰਨਾ ਹੈ। ਉਹ ਸਾਧੂ ਕਹਿਣ ਲੱਗਿਆ, ਹਾਂ ਭਾਈ ਸੇਠ ਜੀ, ਸਾਨੂੰ ਗਿਆਤ ਹੈ ਅਸੀਂ ਕਦੋਂ ਜਾਣਾ ਹੈ। ਸੇਠ ਨੇ ਪੁੱਛਿਆ, ਭਾਈ ਤੁਹਾਡਾ ਕਿੰਨਾ ਸਮਾਂ ਰਹਿੰਦਾ ਹੈ ਸੱਚਖੰਡ ਜਾਣ ਦਾ? ਉਹ ਸਾਧੂ ਜਨ ਕਹਿਣ ਲੱਗੇ, ਸੇਠ ਜੀ, ਤੁਸੀਂ ਚਲੇ ਜਾਣਾ ਹੈ ਅੱਜ ਤੋਂ ਅੱਠਵੇਂ ਦਿਨ ਤੇ ਮੈਂ ਤੁਹਾਡੇ ਤੋਂ ਦੋ ਦਿਨ ਪਹਿਲਾਂ ਅੱਜ ਤੋਂ ਛੇਵੇਂ ਦਿਨ ਚਲੇ ਜਾਣਾ ਹੈ ਇਸ ਦੁਨੀਆ ਨੂੰ ਤਿਆਗ ਕੇ। ਮੇਰਾ ਸਮਾਂ ਅੱਜ ਤੋਂ ਛੇਵੇਂ ਦਿਨ ਦਾ ਮੁਕੱਰਰ ਹੋ ਚੁੱਕਿਆ ਹੈ ਉਸ ਪਰਮੇਸ਼ਰ ਦੇ ਦਰ ਤੋਂ।
ਉਹ ਸੇਠ ਕਹਿਣ ਲੱਗਿਆ, ਠੀਕ ਹੈ, ਮੈਂ ਧਿਆਨ ਰੱਖਾਂਗਾ ਮਹਾਂਪੁਰਸ਼ੋ, ਮੈਂ ਇਹ ਅੱਠ ਦਿਨ ਉਸ ਪਰਮੇਸ਼ਰ ਦੀ ਬੰਦਗੀ ਕਰ ਲਵਾਂਗਾ। ਫਤਿਹ ਬੁਲਾ ਕੇ ਚਲੇ ਜਾਂਦੇ ਨੇ ਸਾਧੂ ਜਨ ਆਪਣੇ ਘਰ ਵੱਲ ਨੂੰ ਵਾਪਸ ਤੁਰ ਪੈਂਦੇ ਨੇ ਤੇ ਸੇਠ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗ ਜਾਂਦਾ ਹੈ। ਇਹ ਪੰਜ ਛੇ ਦਿਨ ਬਤੀਤ ਹੋ ਜਾਂਦੇ ਹਨ ਤੇ ਸੇਠ ਨੂੰ ਅਚਾਨਕ ਧਿਆਨ ਆਉਂਦਾ ਹੈ ਕਿ ਸਾਧੂ ਨੇ ਆਖਿਆ ਸੀ ਕਿ ਤੂੰ ਅੱਠਵੇਂ ਦਿਨ ਮਰਨਾ ਹੈ ਤੇ ਮੈਂ ਛੇਵੇਂ ਦਿਨ ਚਲੇ ਜਾਣਾ ਹੈ। ਅੱਜ ਛੇਵਾਂ ਦਿਨ ਹੈ, ਵੇਖੀਏ ਤਾਂ ਸਹੀ ਕਿ ਸਾਧੂ ਦੇ ਬਚਨ ਝੂਠੇ ਨੇ, ਸਾਧੂ ਜਿਉਂਦਾ ਹੈ ਕਿ ਮਰ ਗਿਆ। ਉਸਨੇ ਕੀ ਕੀਤਾ, ਸੇਠ ਪਹੁੰਚ ਜਾਂਦਾ ਹੈ ਸਾਧੂ ਦੇ ਨਗਰ ਵਿੱਚ। ਜਾ ਕੇ ਕੀ ਵੇਖਦਾ ਹੈ, ਸਾਧੂ ਦੀ ਕੁੱਲੀ ਦੇ ਕੋਲ ਬੜਾ ਇਕੱਠ ਵੱਜਿਆ ਹੋਇਆ ਹੈ, ਬੜੇ ਲੋਕ ਇਕੱਠੇ ਨੇ ਉੱਥੇ। ਤੇ ਜਾ ਕੇ ਪੁੱਛਣਾ ਕੀਤਾ, ਭਾਈ ਕੀ ਗੱਲ ਹੈ, ਇਤਨਾ ਇਕੱਠ ਕਿਉਂ ਹੈ? ਲੋਕਾਂ ਨੇ ਦੱਸਿਆ ਕਿ ਭਾਈ ਇੱਥੇ ਇੱਕ ਸਾਧੂ ਰਹਿੰਦਾ ਸੀ ਇਸ ਕੁਟੀਆ ਦੇ ਵਿੱਚ ਤੇ ਅੱਜ ਅਚਾਨਕ ਉਹ ਸਵਰਗ ਸਿਧਾਰ ਗਿਆ ਹੈ, ਅਚਾਨਕ ਇਸ ਸਾਧੂ ਦੀ ਮੌਤ ਹੋ ਗਈ ਹੈ। ਇਤਨਾ ਸੁਣਨਾ ਹੀ ਸੀ ਕਿ ਸੇਠ ਅੰਦਰੋਂ ਕੰਬ ਗਿਆ ਕਿ ਸਾਧੂ ਦੇ ਬਚਨ ਸੱਚ ਨੇ, ਮੇਰਾ ਸਮਾਂ ਵੀ ਆਉਣ ਵਾਲਾ ਹੈ। ਉਸੇ ਸਮੇਂ ਪੁੱਠੇ ਪੈਰੀਂ ਆਪਣੇ ਘਰ ਵੱਲ ਨੂੰ ਦੌੜਦਾ ਹੈ। ਜਾ ਕੇ ਆਪਣੀ ਘਰ ਵਾਲੀ ਨੂੰ ਆਖਦਾ ਹੈ, ਭਲੀਏ, ਪਰਸੋਂ ਮੇਰਾ ਸੱਚਖੰਡ ਜਾਣ ਦਾ ਸਮਾਂ ਹੈ, ਮੇਰੀ ਮੌਤ ਦਾ ਸਮਾਂ ਹੈ, ਪਰਸੋਂ ਮੈਨੂੰ ਸਾਧੂ ਜਨ ਨੇ ਬਚਨ ਕੀਤੇ ਨੇ, ਪਰਸੋਂ ਮੈਂ ਚਲੇ ਜਾਣਾ ਹੈ ਇਸ ਦੁਨੀਆ ਤੋਂ। ਘਰ ਦਾ ਸਾਰਾ ਹਿਸਾਬ ਕਿਤਾਬ, ਦੁਕਾਨਦਾਰੀ ਦਾ ਹਿਸਾਬ, ਕਾਰੋਬਾਰਾਂ ਦਾ ਹਿਸਾਬ ਮੈਥੋਂ ਲੈ ਲਵੋ, ਸਾਰੀ ਲਿਖਤ ਪੜਤ ਕਰਵਾ ਲਵੋ ਤੇ ਮੈਂ ਚਲੇ ਜਾਣਾ ਹੈ ਪਰਸੋਂ। ਉਸ ਦੀ ਘਰਵਾਲੀ ਕਹਿਣ ਲੱਗੀ, ਐਵੇਂ ਤੁਸੀਂ ਸਾਧੂ ਜਨਾਂ ਦੀਆਂ ਗੱਲਾਂ ਦੇ ਵਿੱਚ ਆ ਗਏ ਹੋ, ਤੁਹਾਨੂੰ ਕੀ ਹੋਇਆ ਹੈ, ਚੰਗੇ ਭਲੇ ਤੁਰੇ ਫਿਰਦੇ ਹੋ, ਸਾਰਾ ਕੰਮਕਾਰ ਕਰਦੇ ਹੋ, ਤੁਹਾਨੂੰ ਕੁਝ ਨਹੀਂ ਹੁੰਦਾ। ਨਹੀਂ ਭਲੀਏ, ਇਹ ਸੱਚ ਹੈ, ਮੈਂ ਚਲੇ ਜਾਣਾ ਹੈ ਪਰਸੋਂ ਤੱਕ। ਇਹ ਆਖ ਕੇ ਸਾਰਾ ਹਿਸਾਬ ਕਿਤਾਬ ਲਿਖ ਕੇ ਦੇ ਦਿੱਤਾ ਤੇ ਆਪ ਸਾਧੂ ਜਨਾਂ ਦੇ ਬੋਲ ਯਾਦ ਕਰਨ ਲੱਗਾ। ਤੇ ਸਾਧੂਆਂ ਨੇ ਜਾਣ ਲੱਗਿਆਂ ਬਚਨ ਕੀਤੇ ਸਨ ਕਿ ਸੇਠ ਜੀ, ਜਿਸ ਵੇਲੇ ਤੁਹਾਡੀ ਮੌਤ ਹੋਵੇਗੀ ਉਸ ਵੇਲੇ ਤੁਹਾਡਾ ਲੇਖਾ ਜੋਖਾ ਧਰਮਰਾਜ ਨੇ ਕਰਨਾ ਹੈ ਦਰਗਾਹ ਦੇ ਵਿੱਚ ਪਹੁੰਚ ਕੇ। ਸੇਠ ਨੂੰ ਯਾਦ ਆਈ ਜਾ ਰਹੇ ਨੇ ਸਾਧੂ ਦੇ ਬਚਨ।
ਤੇ ਤੁਸੀਂ ਕੀ ਕਰਨਾ ਹੈ, ਜਿਸ ਵੇਲੇ ਤੁਹਾਡਾ ਲੇਖਾ ਹੋਇਆ ਹੈ ਤੇ ਤੁਸੀਂ ਸਾਰਾ ਜ਼ਿੰਦਗੀ ਕੋਈ ਰਾਮ ਭਜਨ ਨਹੀਂ ਕੀਤਾ, ਉਸ ਪਰਮੇਸ਼ਰ ਦੀ ਬੰਦਗੀ ਨਹੀਂ ਕੀਤੀ, ਕੋਈ ਭਲਾ ਨਹੀਂ ਕੀਤਾ, ਤੇ ਆ ਜੋ ਆਪਾਂ ਇੱਕ ਘੰਟਾ ਸਤ ਸਤ ਸੰਗਤ ਦਾ ਬਿਤਾਇਆ ਹੈ ਜੰਗਲ ਦੇ ਵਿੱਚ ਆਉਂਦਿਆਂ ਆਉਂਦਿਆਂ ਤੇਰੇ ਘਰ ਵੱਲ ਨੂੰ, ਇਹ ਤੇਰਾ ਸਮਾਂ ਸਤ ਸੰਗਤ ਦਾ ਲੇਖੇ ਲੱਗ ਜਾਣਾ ਹੈ, ਇਹ ਨੋਟ ਹੋ ਜਾਣਾ ਹੈ, ਇਤਨਾ ਸਮਾਂ ਤੂੰ ਉਸ ਪਰਮੇਸ਼ਰ ਦੀ ਯਾਦ ਦੇ ਵਿੱਚ ਬਿਤਾਇਆ ਹੈ। ਯਾਦ ਆਈ ਜਾ ਰਿਹਾ ਹੈ ਸੇਠ ਨੂੰ ਕਿ ਇਹ ਸਮਾਂ ਉਸ ਪਰਮੇਸ਼ਰ ਦੀ ਯਾਦ ਦੇ ਵਿੱਚ ਬਿਤਾਇਆ ਹੈ, ਸਾਧੂ ਜਨ ਦੇ ਬਚਨ ਨੇ, ਤੇ ਇਹ ਸਮਾਂ ਲੇਖੇ ਵਿੱਚ ਲੱਗ ਜਾਣਾ ਹੈ। ਤੇ ਤੈਨੂੰ ਧਰਮਰਾਜ ਨੇ ਪੁੱਛਣਾ ਹੈ ਕਿ ਇਹ ਸਮੇਂ ਦਾ ਫਲ ਤੂੰ ਪਹਿਲਾਂ ਲੈਣਾ ਹੈ ਕਿ ਬਾਅਦ ਵਿੱਚ। ਤੂੰ ਇਸ ਤਰ੍ਹਾਂ ਕਰ ਲਵੀਂ, ਉਸੇ ਸਮੇਂ ਆਖ ਦੇਣਾ ਹੈ ਕਿ ਮੈਨੂੰ ਇਹ ਫਲ ਪਹਿਲਾਂ ਦੇ ਦਿੱਤਾ ਜਾਵੇ, ਅੱਗੇ ਦੀ ਅਸੀਂ ਆਪੇ ਸਾਂਭ ਲਵਾਂਗੇ, ਤੇਰੇ ਤੋਂ ਪਹਿਲਾਂ ਅਸੀਂ ਉੱਥੇ ਬੈਠੇ ਹੋਵਾਂਗੇ, ਸਾਰੀ ਗੱਲ ਉਦੋਂ ਅੱਗੇ ਅਸੀਂ ਸਾਂਭ ਲਵਾਂਗੇ। ਤੂੰ ਸਿਰਫ ਇੰਨਾ ਹੀ ਕਹਿਣਾ ਹੈ ਕਿ ਮੇਰੇ ਪੁੰਨ ਫਲ ਦਾ ਫਲ ਮੈਨੂੰ ਪਹਿਲਾਂ ਦਿੱਤਾ ਜਾਵੇ। ਇਹ ਗੱਲਾਂ ਯਾਦ ਆਈ ਜਾ ਰਹੀਆਂ ਨੇ ਸੇਠ ਨੂੰ ਤੇ ਉਸਨੇ ਪੱਕਿਆਂ ਕਰ ਲਿਆ। ਸਮਾਂ ਆਇਆ ਤੇ ਸੇਠ ਚੜ੍ਹਾਈ ਕਰ ਜਾਂਦਾ ਹੈ, ਦਰਗਾਹ ਦੇ ਵਿੱਚ ਪਹੁੰਚਦਾ ਹੈ। ਜਮਦੂਤ ਖਿੱਚੀ ਫਿਰਦੇ ਹਨ ਸੇਠ ਨੂੰ, ਇਸ ਨੇ ਪਾਪ ਇਤਨੇ ਕੀਤੇ ਹਨ, ਖਿੱਚੀ ਫਿਰਦੇ ਨੇ, ਸਜ਼ਾਵਾਂ ਮਿਲ ਰਹੀਆਂ ਨੇ। ਜਾਂ ਧਰਮਰਾਜ ਦੇ ਸਾਹਮਣੇ ਪੇਸ਼ ਕਰ ਦਿੱਤਾ ਜਮਦੂਤਾਂ ਨੇ। ਵਹੀਆਂ ਖੋਲ੍ਹ ਕੇ ਵੇਖੀ ਜਾ ਰਹੇ ਨੇ, ਸਾਰੀਆਂ ਪਾਪਾਂ ਦੇ ਨਾਲ ਕਾਲੀਆਂ ਹੋਈਆਂ ਪਈਆਂ ਨੇ, ਇਤਨੇ ਧੋਖੇ ਠੱਗੀ ਕੀਤੇ ਨੇ ਇਸ ਸੇਠ ਨੇ। ਤੇ ਵਿੱਚੋਂ ਇੱਕ ਲਾਈਨ ਚਮਕ ਰਹੀ ਹੈ ਵਹੀ ਦੇ ਵਿੱਚ, ਉਹ ਇਸ ਦਾ ਇਹ ਸਾਧੂ ਦੇ ਨਾਲ ਬਿਤਾਇਆ ਇੱਕ ਡੇਢ ਘੰਟੇ ਦਾ ਸਮਾਂ ਹੈ ਜੋ ਉਸ ਪਰਮੇਸ਼ਰ ਦੀ ਯਾਦ ਦੇ ਵਿੱਚ ਹੈ। ਧਰਮਰਾਜ ਕਹਿਣ ਲੱਗਿਆ, ਭਾਈ ਪੁਰਖਾ, ਤੂੰ ਬੜੇ ਪਾਪ ਕੀਤੇ ਨੇ ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆਂ। ਜਿਸ ਮਨੋਰਥ ਤੂੰ ਦੁਨੀਆ ਦੇ ਵਿੱਚ ਗਿਆ ਹੈ ਉਹ ਮਨੋਰਥ ਸਫਲਾ ਨਹੀਂ ਹੋਇਆ। ਤੂੰ ਪਾਪ ਖੱਟੇ ਨੇ ਦੁਨੀਆ ਦੇ ਵਿੱਚ, ਆ ਤੇਰੇ ਕੁਝ ਪਲ ਨੇ ਜੋ ਤੂੰ ਸਤ ਸੰਗਤ ਕੀਤੀ ਹੈ, ਇਤਨਾ ਤੇਰਾ ਪੁੰਨ ਫਲ ਹੈ। ਹੁਣ ਤੂੰ ਇਹ ਦੱਸ ਕਿ ਇਸ ਪੁੰਨ ਫਲ ਦਾ ਜੋ ਫਲ ਮਿਲਣਾ ਹੈ ਉਹ ਤੂੰ ਪਹਿਲਾਂ ਪ੍ਰਾਪਤ ਕਰਨਾ ਹੈ। ਕੁਝ ਪਲ ਤੇਰੇ ਸਵਰਗਾਂ ਦੇ ਵਿੱਚ ਬਤੀਤ ਹੋਣੇ ਨੇ, ਬਾਕੀ ਸਾਰਾ ਨਰਕਾਂ ਦੇ ਵਿੱਚ ਹੈ। ਹੁਣ ਤੂੰ ਇਹ ਸਵਰਗਾਂ ਦਾ ਆਨੰਦ ਪਹਿਲਾਂ ਲੈਣਾ ਚਾਹੁੰਦਾ ਹੈ ਕਿ ਪਹਿਲਾਂ ਨਰਕ ਭੁਗਤ ਕੇ ਉਸ ਤੋਂ ਬਾਅਦ ਇਹ ਸਵਰਗਾਂ ਦੇ ਆਨੰਦ ਲੈਣੇ ਨੇ?
ਸੇਠ ਨੂੰ ਸਾਧੂ ਦੇ ਬਚਨ ਯਾਦ ਨੇ ਤੇ ਕਹਿਣ ਲੱਗਾ, ਬਾਬਾ ਜੀ, ਆਪ ਜੀ ਕਿਰਪਾ ਕਰਕੇ ਮੈਨੂੰ ਇਹ ਜੋ ਪਲ ਨੇ ਸਵਰਗਾਂ ਦੇ ਪਹਿਲਾਂ ਦੇ ਦੇਵੋ, ਫਿਰ ਤਾਂ ਨਰਕ ਹੀ ਭੁਗਤਣਾ ਹੈ, ਮੈਨੂੰ ਪਤਾ ਹੈ, ਤੇ ਇਹ ਜੋ ਪਲ ਨੇ ਮੈਨੂੰ ਪਹਿਲਾਂ ਦੇ ਦਿਓ, ਮੈਂ ਸਵਰਗਾਂ ਦਾ ਆਨੰਦ ਕੁਝ ਪਲ ਪਹਿਲਾਂ ਮਾਣਨਾ ਚਾਹੁੰਦਾ ਹਾਂ। ਧਰਮਰਾਜ ਨੇ ਕਿਹਾ, ਠੀਕ ਹੈ ਭਾਈ, ਪਹਿਲਾਂ ਕੁਝ ਪਲ ਸਵਰਗਾਂ ਦੇ ਤੁਹਾਡੇ ਤੇ ਫਿਰ ਵਾਪਸ ਆ ਜਾਣਾ ਹੈ। ਸੇਠ ਨੂੰ ਲੈ ਕੇ ਚਲੇ ਜਾਂਦੇ ਨੇ ਜਮਦੂਤ ਤੇ ਜਾ ਸਵਰਗਾਂ ਦੇ ਦੁਆਰ ਤੇ ਛੱਡ ਦਿੰਦੇ ਨੇ, ਜਾ ਭਾਈ, ਇਤਨੇ ਪਲਾਂ ਬਾਅਦ ਆਪਣੇ ਆਪ ਹੀ ਵਾਪਸ ਆ ਜਾਣਾ ਹੈ। ਉਹ ਸੇਠ ਚਲਿਆ ਜਾਂਦਾ ਹੈ ਸਵਰਗਾਂ ਦੇ ਵਿੱਚ ਤੇ ਅੱਗੇ ਕੀ ਵੇਖਦਾ ਹੈ, ਚਾਰੇ ਪਾਸੇ ਸ਼ਾਂਤੀ ਹੈ, ਉਸ ਪਰਮੇਸ਼ਰ ਦੇ ਨਾਮ ਦੀ ਧੁਨ ਵੱਜ ਰਹੀ ਹੈ। ਟੁਰਿਆ ਜਾ ਰਿਹਾ ਹੈ ਤੇ ਅੱਗੇ ਉਹ ਸਾਧੂ ਜਨ ਬੈਠੇ ਨੇ, ਉਸ ਪਰਮੇਸ਼ਰ ਦੀ ਯਾਦ ਵਿੱਚ ਜੁੜੇ ਹੋਏ ਨੇ, ਬੈਠੇ ਨੇ ਸਾਧੂ ਜਨ, ਤੇ ਇਹ ਵੀ ਜਾ ਕੇ ਬੈਠ ਜਾਂਦਾ ਹੈ। ਸਮਾਂ ਬਤੀਤ ਹੋਇਆ ਤੇ ਜਮਦੂਤ ਦੁਆਰ ਤੇ ਖੜੇ ਇਸ ਨੂੰ ਇਸ਼ਾਰੇ ਕਰੀ ਜਾ ਰਹੇ ਹਨ, ਚੱਲ ਤੇਰਾ ਸਮਾਂ ਖਤਮ ਹੋ ਗਿਆ ਹੈ। ਤੇ ਇਹ ਉੱਠ ਕੇ ਤੁਰਨ ਲੱਗਦਾ ਹੈ ਤੇ ਸਾਧੂ ਨੇ ਬਾਂਹ ਫੜ ਲਈ। ਕਹਿਣ ਲੱਗੇ, ਭਾਈ ਸੇਠਾ, ਹੁਣ ਤੂੰ ਇੱਥੇ ਪਹੁੰਚ ਗਿਆ ਹੈ, ਇੱਥੋਂ ਕਿਧਰੇ ਨਹੀਂ ਜਾਣਾ। ਮਹਾਂਪੁਰਸ਼ੋ, ਜਮਦੂਤ ਮੈਨੂੰ ਆਵਾਜ਼ਾਂ ਦੇਈ ਜਾ ਰਹੇ ਨੇ। ਮਹਾਂਪੁਰਸ਼ ਕਹਿਣ ਲੱਗੇ, ਭਾਈ ਉਹ ਜਮਦੂਤ ਇਸ ਤੋਂ ਅੰਦਰ ਨਹੀਂ ਆ ਸਕਦੇ ਤੇ ਤੂੰ ਹੁਣ ਇੱਥੇ ਪਹੁੰਚ ਗਿਆ ਹੈ, ਤੇਰੇ ਪੁੰਨ ਫਲ ਤੈਨੂੰ ਇੱਥੇ ਲੈ ਆਏ ਨੇ ਤੇ ਇੱਥੇ ਹੁਣ ਪਰਮੇਸ਼ਰ ਦੀ ਬੰਦਗੀ ਤੂੰ ਕਰਨੀ ਹੈ। ਤੇਰਾ ਸਵਰਗਾਂ ਦੇ ਵਿੱਚ ਵਾਸ ਹੋਇਆ ਹੈ, ਦੋ ਘੜੀਆਂ ਦਾ ਸਿਮਰਨ ਤੇਰਾ ਲੇਖੇ ਲੱਗ ਗਿਆ ਹੈ। ਉਹ ਜੋ ਕੁਝ ਪਲ ਕੁਝ ਸਮਾਂ ਸੇਠ ਨੇ ਸਾਧੂ ਨਾਲ ਸਤ ਸੰਗਤ ਕੀਤੀ ਜੰਗਲ ਦੇ ਵਿੱਚ ਚੱਲਦਿਆਂ, ਉਤਨੇ ਸਮੇਂ ਨੇ ਅੱਜ ਸੇਠ ਨੂੰ ਸਵਰਗਾਂ ਦਾ ਵਾਸ ਬਖਸ਼ਿਸ਼ ਕਰਵਾ ਦਿੱਤਾ। ਉਹ ਜਮਦੂਤ ਉਡੀਕ ਕਰ ਕਰਕੇ ਵਾਪਸ ਚਲੇ ਜਾਂਦੇ ਨੇ। ਧਰਮਰਾਜ ਨੂੰ ਆਖਦੇ ਨੇ ਕਿ ਉਹ ਸੇਠ ਹੁਣ ਵਾਪਸ ਨਹੀਂ ਆ ਰਿਹਾ ਸਵਰਗਾਂ ਦੇ ਵਿੱਚ। ਧਰਮਰਾਜ ਕਹਿਣ ਲੱਗਾ, ਭਾਈ ਆਪਾਂ ਉੱਥੇ ਹੁਣ ਜਾ ਨਹੀਂ ਸਕਦੇ, ਅੰਦਰ ਆਪਾਂ ਨਹੀਂ ਜਾ ਸਕਦੇ ਤੇ ਉਹ ਬਾਹਰ ਨਹੀਂ ਆ ਰਿਹਾ, ਤੁਸੀਂ ਉਸ ਦਾ ਖਹਿੜਾ ਛੱਡੋ, ਉਹ ਹੁਣ ਸਵਰਗਾਂ ਦਾ ਭਾਗੀਦਾਰ ਬਣ ਗਿਆ ਹੈ। ਇਹ ਕੁਝ ਪਲੀਆਂ ਪਲਾਂ ਦਾ ਸਿਮਰਨ ਹੈ ਭਾਈ, ਜੋ ਉਸ ਸੇਠ ਨੇ ਉਸ ਪਰਮੇਸ਼ਰ ਦਾ ਕੀਤਾ, ਅੱਜ ਸਵਰਗਾਂ ਦਾ ਭਾਗੀਦਾਰ ਬਣਿਆ ਬੈਠਾ ਹੈ। ਆਪਾਂ ਵੀ ਸਵੇਰ ਤੋਂ ਲੈ ਕੇ ਅੰਮ੍ਰਿਤ ਵੇਲੇ ਤੋਂ ਲੈ ਕੇ ਜੋ ਉਸ ਪਰਮੇਸ਼ਰ ਦੇ ਗੁਣ ਗਾਏ ਨੇ ਭਾਈ, ਇਹ ਵੀ ਲੇਖੇ ਵਿੱਚ ਲੱਗ ਜਾਣੇ ਨੇ। ਸਾਡੇ ਨਾਲ ਜਾਣਾ ਹੈ, ਇਹ ਬਿਤਾਇਆ ਹੋਇਆ ਸਮਾਂ ਸਾਡੇ ਨਾਲ ਇਹ ਜਾਣਾ ਹੈ ਭਾਈ।
ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪਾਂ ਸਭਨਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਣ, ਸਦਬੁੱਧੀ ਬਖਸ਼ਿਸ਼ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਭਾਈ ਇਸੇ ਤਰ੍ਹਾਂ ਆਪਣੇ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਆਓ ਭਾਈ, ਸਮੇਂ ਦੇ ਵਿੱਚ ਰਹਿੰਦਿਆਂ ਸਮਾਪਤੀ ਹੈ। ਦੋ ਤੁਕ ਦਾ ਸ਼ਬਦ ਬੋਲ ਕੇ ਸਾਰੇ ਜਾਣੇ ਛੁੱਟੀਆਂ ਲਈਏ ਭਾਈ। ਸਾਰੇ ਜਾਣੇ ਪਿਆਰ ਦੇ ਨਾਲ ਬੋਲਿਓ ਭਾਈ। ਲੇਖੇ ਲੱਗ ਜਾਊਗਾ ਕੀਤਾ ਜੋ ਸਿਮਰਨ ਤੇਰਾ, ਲੇਖੇ ਲੱਗ ਜਾਊਗਾ ਕੀਤਾ ਜੋ ਸਿਮਰਨ ਤੇਰਾ, ਲੇਖੇ ਲੇਖੇ ਲੱਗ ਜਾਊਗਾ ਕੀਤਾ ਜੋ ਸਿਮਰਨ ਤੇਰਾ, ਲੇਖੇ ਲੱਗ ਜਾਊਗਾ ਕੀਤਾ ਜੋ ਸਿਮਰਨ ਤੇਰਾ, ਲੇਖੇ ਲੱਗ ਲੇਖੇ ਲੱਗ ਜਾਊਗਾ ਕੀਤਾ ਜੋ ਸਿਮਰਨ ਤੇਰਾ, ਲੇਖੇ ਲੱਗ ਜਾਊਗਾ ਕੀਤਾ ਜੋ ਸਿਮਰਨ ਤੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।